ਅਸਲੀ ਦੀਵਾਲੀ ਕੀ ਹੈ? ਜੀਵ ਨੇ ਬੇਨਤੀ ਕੀਤੀ, ਮਾਲਕੋ, ਅਸਲੀ ਦੀਵਾਲੀ ਬਾਰੇ ਦੱਸੋ। ਤਾਂ ਪਹਿਲੀ ਗੱਲ ਇਹ ਸਮਝ ਲੈਣਾ ਕਿ ਦੀਵਾਲੀ ਹਮੇਸ਼ਾ ਅਮਾਵਸਿਆ ਦੀ ਰਾਤ ਨੂੰ ਮਨਾਈ ਜਾਂਦੀ ਹੈ। ਅਮਾਵਸ, ਜਦੋਂ ਚਾਰੋਂ ਪਾਸੇ ਗੁੱਪ ਅੰਧੇਰਾ ਹੋਵੇ, ਉਸ ਦਿਨ ਅਸੀਂ ਦੀਪ ਜਗਾ ਦਿੰਦੇ ਹਾਂ। ਘਰ ਘਰ ਹਜ਼ਾਰਾਂ ਦੀਪਕ ਜਗਾਏ ਜਾਂਦੇ ਆ, ਦੀਵੇ ਜਗਾਏ ਜਾਂਦੇ ਹੈ, ਦੀਪਮਾਲਾ ਕੀਤੀ ਜਾਂਦੀ ਹੈ ਤੇ ਅਸੀਂ ਕਹਿੰਦੇ ਹੈ ਦੀਵਾਲੀ। ਤਾਂ ਕੀ ਸਿਰਫ ਘਰ ਦੇ ਵਿੱਚ ਦੀਵੇ ਜਗਾਉਣਾ ਹੀ ਦੀਵਾਲੀ ਹੈ? ਕੀ ਸਿਰਫ ਘਰ ਦੇ ਵਿੱਚ ਦੀਪਮਾਲਾ ਕਰਨਾ ਹੀ ਦੀਵਾਲੀ ਹੈ? ਨਹੀਂ, ਕਿਉਂਕਿ ਸਾਡੇ ਇਸ ਦੇਸ਼ ਅੰਦਰ ਸਾਡੇ ਇਸ ਦੇਸ਼ ਅੰਦਰ ਇੱਕ ਬੜੀ ਖਾਸੀਅਤ ਹੈ। ਇੱਥੇ ਜਿੰਨੇ ਵੀ ਤਿਉਹਾਰ ਮਨਾਏ ਜਾਂਦੇ ਹੈ, ਜਿੰਨੇ ਵੀ ਦਿਨ ਮਨਾਏ ਜਾਂਦੇ ਹੈ, ਉਹ ਸਿਰਫ ਬਾਹਰੋਂ ਨਹੀਂ ਮਨਾਏ ਜਾਂਦੇ, ਉਹਦਾ ਕਿਤੇ ਨਾ ਕਿਤੇ ਅਧਿਆਤਮਿਕਤਾ, ਰੂਹਾਨੀਅਤ ਦੇ ਨਾਲ ਬੜਾ ਹੀ ਗਹਿਰਾ ਤਾਲੁਕ ਹੁੰਦਾ ਹੈ, ਲਿੰਕ ਹੁੰਦਾ ਹੈ। ਉਹ ਵਿਅਰਥ ਨਹੀਂ ਮਨਾਏ ਜਾਂਦੇ। ਹੁਣ ਦੀਵਾਲੀ ਨੂੰ ਲੈ ਲਈਏ ਤਾਂ ਬੰਦਾ ਕਹਿੰਦਾ ਦੀਪਕ ਜਗਾ ਲਏ, ਦੀਵਾਲੀ ਹੋ ਗਈ, ਪਟਾਕੇ ਚਲਾ ਲਏ, ਦੀਵਾਲੀ ਹੋ ਗਈ। ਇਦਾਂ ਦਾ ਕਿਸੇ ਦੇ ਘਰ ਵਿਆਹ ਸ਼ਾਦੀ ਹੋਵੇ, ਜਨਮ ਦਿਨ ਹੋਵੇ, ਤਾਂ ਉਦੋਂ ਵੀ ਬੜੀਆਂ ਲੜੀਆਂ ਲਾਈਆਂ ਜਾਂਦੀਆਂ। ਵਿਆਹਾਂ ਸ਼ਾਦੀਆਂ ਨੂੰ ਲਾਉਂਦੇ ਕਿ ਨਹੀਂ? ਅਸੀਂ ਘਰ ਨੂੰ ਸਜਾ ਲੈਂਦੇ ਆ, ਲੜੀਆਂ ਲਾ ਦਿੰਦੇ ਆ, ਲਾਈਟਾਂ ਲਾ ਦਿੰਦੇ ਆ। ਹੁਣ ਉਸ ਲਈ ਇੰਨੀਆਂ ਲਾਈਟਾਂ ਹੁੰਦੀਆਂ, ਉਦੋਂ ਨਹੀਂ ਅਸੀਂ ਕਹਿੰਦੇ ਦੀਵਾਲੀ। ਜੇ ਸਿਰਫ ਲਾਈਟ ਜਗਾਣਾ ਹੀ ਦੀਵਾਲੀ ਹੈ, ਤਾਂ ਜਦੋਂ ਵਿਆਹ ਸ਼ਾਦੀ ਨੂੰ ਲਾਈਟਾਂ ਲਗਾ ਦਿੰਦੇ, ਉਹਨੂੰ ਨਹੀਂ ਦੀਵਾਲੀ ਕਹਿੰਦੇ ਆ। ਦੀਵਾਲੀ ਦਾ ਮਤਲਬ ਕੀ ਹੈ? ਇਹ ਦੀਵਾਲੀ ਦੀ ਸ਼ੁਰੂਆਤ ਕਰਨ ਦੇ ਪਿੱਛੇ ਰਾਜ ਕੀ ਹੈ? ਤਾਂ ਕਿ ਅਸੀਂ ਥੋੜਾ ਜਿਹਾ ਆਪਣੀ ਸੁਰਤੀ ਨੂੰ ਬਾਹਰੋਂ ਹਟਾ ਕੇ ਅੰਦਰ ਜੋੜ ਦਈਏ, ਕਿਉਂਕਿ ਹਰ ਇੱਕ ਧਰਮ ਦੇ ਅੰਦਰ ਆਪਣੇ ਆਪਣੇ ਹਿਸਾਬ ਨਾਲ ਦੀਵਾਲੀ ਮਨਾਈ ਜਾਂਦੀ ਹੈ। ਕੋਈ ਕਹਿੰਦਾ ਕਿ ਸ਼੍ਰੀ ਰਾਮ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਜਦੋਂ ਅਯੋਧਿਆ ਵਾਪਸ ਆਏ ਸੀ, ਉਹਨਾਂ ਦੇ ਆਉਣ ਦੀ ਖੁਸ਼ੀ 'ਚ ਇਹ ਦੀਪਮਾਲਾ ਕੀਤੀ ਗਈ ਸੀ। ਅਗਰ ਸਿਰਫ ਇੰਨਾ ਹੀ ਹੁੰਦਾ ਤਾਂ ਰਾਮ ਤਾਂ ਆ ਗਏ, ਇੱਕ ਵਾਰ ਲਾਈਟਾਂ ਜਗ ਗਈਆਂ ਤਾਂ ਹਰ ਵਾਰ ਜਗਾਉਣ ਦੀ ਕੀ ਲੋੜ ਹੈ? ਜੇ ਕਿਸੇ ਦੇ ਆਉਣ ਦੇ ਨਾਲ ਹੀ ਦੀਵਾਲੀ ਸੀ ਤਾਂ ਇੱਕ ਵਾਰ ਆ ਗਏ ਤਾਂ ਗੱਲ ਉੱਥੇ ਹੀ ਖਤਮ ਹੋ ਗਈ ਕਿ ਆ ਗਏ ਰਾਮ, ਦੀਵਾਲੀ ਤੇ ਲਾਈਟਾਂ ਜਗ ਗਈਆਂ, ਹੁਣ ਬਾਰ-ਬਾਰ ਜਗਾਉਣ ਦੀ ਕੀ ਲੋੜ ਹੈ? ਪਰ ਫਿਰ ਵੀ ਹਰ ਸਾਲ ਜਗਾਈਆਂ ਜਾਂਦੀਆਂ। ਹੁਣ ਜ਼ਰਾ ਗੌਰ ਕਰਨ ਵਾਲੀ ਗੱਲ ਹੈ ਕਿ ਇਹਦਾ ਕਿਤੇ ਨਾ ਕਿਤੇ ਅਧਿਆਤਮਿਕਤਾ ਦੇ ਨਾਲ, ਰੂਹਾਨੀਅਤ ਦੇ ਨਾਲ, ਆਤਮਿਕਤਾ ਦੇ ਨਾਲ ਬੜਾ ਹੀ ਗਹਿਰਾ ਸੰਬੰਧ ਹੈ ਕਿ ਦੀਵਾਲੀ ਮਨਾਈ ਕਿਉਂ ਜਾਂਦੀ ਹੈ। ਇਸ ਲਈ ਇਹ ਦੀਵਾਲੀ ਸ਼੍ਰੀ ਰਾਮ ਦੇ ਆਉਣ ਦੇ ਖੁਸ਼ੀ 'ਚ ਵੀ ਮਨਾਈ ਜਾਂਦੀ ਹੈ, ਤਾਂ ਸਿੱਖ ਧਰਮ ਅੰਦਰ ਬੰਦੀ ਛੋੜ ਦਿਵਸ ਦੇ ਰੂਪ 'ਚ ਵੀ ਮਨਾਈ ਜਾਂਦੀ ਹੈ, ਕਿਉਂਕਿ ਇਸ ਦਿਨ ਗਵਾਲੀਅਰ ਦੇ ਕਿਲੇ 'ਚੋਂ ਸ਼੍ਰੀ ਗੁਰੂ ਹਰਗੋਬਿੰਦ ਰਾਏ ਜੀ ਨੇ ਆਪਣੇ ਨਾਲ ਨਾਲ ਬਵੰਜਾ ਰਾਜਿਆਂ ਨੂੰ ਵੀ ਜਹਾਂਗੀਰ ਦੀ ਕੈਦ ਚੋਂ ਛੁਡਾਇਆ ਸੀ। ਉਹਨੂੰ ਕਹਿੰਦੇ ਬੰਦੀ ਛੋੜ ਦਿਵਸ। ਔਰ ਇਹ ਦੀਵਾਲੀ ਜੈਨ ਧਰਮ ਅੰਦਰ ਵੀ ਮਨਾਈ ਜਾਂਦੀ ਹੈ, ਕਿਉਂਕਿ ਇਸ ਰਾਤ ਨੂੰ ਹੀ ਮਹਾਵੀਰ ਨੇ ਇਸ ਸੰਸਾਰ ਨੂੰ ਤਿਆਗ ਕੇ ਉਹ ਪਰਮ ਨਿਰਵਾਣ ਲਿਆ ਸੀ, ਪ੍ਰਮਾਤਮਾ ਦੇ ਅੰਦਰ ਸਦਾ ਵਾਸਤੇ ਲੀਨ ਹੋ ਗਏ ਸੀ। ਇਹ ਆਤਮਾ ਯਾਨੀ ਸੰਸਾਰ ਨੂੰ, ਇਹ ਸਰੀਰ ਛੱਡ ਕੇ ਪ੍ਰਮਾਤਮਾ ਵਿੱਚ ਸਦਾ ਵਾਸਤੇ ਲੀਨ ਹੋ ਗਈ ਸੀ। ਇਸ ਲਈ ਹਰੇਕ ਧਰਮ ਅੰਦਰ ਮਨਾਇਆ ਜਾਂਦਾ ਹੈ, ਪਰ ਇੱਥੇ ਅਸੀਂ ਦੱਸਣਾ ਚਾਹਾਂਗੇ ਕਿ ਇਹਦੇ ਪਿੱਛੇ ਅਧਿਆਤਮਿਕਤਾ ਵੀ ਜੁੜੀ ਹੋਈ ਹੈ। ਹੁਣ ਅਗਰ ਰਾਮ ਦੇ ਨਾਲ ਹੀ ਜੋੜ ਲਈਏ ਤਾਂ ਸਹੀ ਮਾਇਨਿਆਂ 'ਚ ਦੀਵਾਲੀ ਕਿ ਰਾਮ ਆਏ ਸੀ ਤਾਂ ਦੀਪਮਾਲਾ ਹੋਈ ਸੀ, ਕਹਿੰਦੇ ਉਹ ਦੀਵਾਲੀ। ਤਾਂ ਹੁਣ ਅਸੀਂ ਦੱਸਣਾ ਚਾਹਾਂਗੇ ਕਿ ਤੁਹਾਡੀ ਵੀ ਅਸਲੀ ਦੀਵਾਲੀ ਕਦੋਂ ਹੋਏਗੀ, ਤੁਹਾਡੇ ਅੰਦਰ ਵੀ ਅਸਲੀ ਦੀਵੇ ਕਦੋਂ ਜਲਣਗੇ? ਜਦੋਂ ਤੁਹਾਡੇ ਜੀਵਨ 'ਚ ਵੀ ਰਾਮ ਆ ਜਾਣਗੇ। ਬੋਲੋ, ਸਮਝਦੇ ਹੋ ਕਿ ਨਹੀਂ? ਔਰ ਰਾਮ ਦਾ ਮਤਲਬ ਇਹ ਨਹੀਂ ਕਿ ਸੀਤਾ ਦੇ ਪਤੀ ਰਾਮ, ਦਸ਼ਰਥ ਦੇ ਬੇਟੇ ਰਾਮ। ਰਾਮ ਦਾ ਮਤਲਬ ਹੈ, ਕਿਉਂਕਿ ਰਾਮ ਨੂੰ ਅਸੀਂ ਕਹਿੰਦੇ ਸੰਸਕਾਰੀ, ਕਿ ਸ਼੍ਰੀ ਰਾਮ ਬੜੇ ਸੰਸਕਾਰੀ ਸੀ, ਅੱਛੇ ਵਿਚਾਰ ਵਾਲੇ ਸੀ। ਜਦੋਂ ਉਹ ਅੱਛੇ ਸੰਸਕਾਰ, ਅੱਛੇ ਵਿਚਾਰ ਸਾਡੇ ਅੰਦਰ ਆ ਜਾਣਗੇ ਤਾਂ ਸਹੀ ਮਾਇਨੇ ਸਾਡੀ ਫਿਰ ਅਸਲੀ ਦੀਵਾਲੀ ਹੋਏਗੀ। ਫਿਰ ਆ ਜਾਂਦਾ ਹੈ, ਫਿਰ ਆ ਜਾਂਦਾ ਬੰਦੀ ਛੋੜ ਦਿਵਸ, ਕਿਉਂਕਿ ਬਵੰਜਾ ਰਾਜੇ ਕੈਦ ਹੈ ਕਿਲੇ ਦੇ ਵਿੱਚ, ਪਰ ਜਦੋਂ ਗੁਰੂ ਗਏ, ਗੁਰੂ ਦੇ ਨਾਲ ਜੁੜੇ, ਤਾਂ ਗੁਰੂ ਦੇ ਚੌਗੇ ਨੂੰ ਪਕੜ ਕੇ, ਪਵਿੱਤਰ ਚੋਲੇ ਨੂੰ ਪਕੜ ਕੇ ਉਹ ਬਵੰਜਾ ਦੇ ਬਵੰਜਾ ਰਾਜੇ ਕੈਦ ਚੋਂ ਬਾਹਰ ਆ ਗਏ। ਤਾਂ ਉਦੋਂ ਸਾਡੀ ਵੀ ਸਹੀ ਮਾਇਨੇ ਦੀਵਾਲੀ ਹੋਏਗੀ ਜਦੋਂ ਅਸੀਂ ਵੀ ਗੁਰੂ ਦੇ ਚਰਨਾਂ ਨੂੰ ਪ੍ਰੇਮ ਨਾਲ ਪਕੜ ਲਵਾਂਗੇ ਔਰ ਗੁਰੂ ਦੇ ਚਰਨਾਂ ਨਾਲ ਜੁੜ ਕੇ ਇਹ ਚੁਰਾਸੀ ਦੇ ਚੱਕਰ ਚੋਂ ਬਾਹਰ ਨਿਕਲ ਜਾਵਾਂਗੇ। ਉਹ ਹੋਏਗੀ ਸਾਡੀ ਅਸਲੀ ਦੀਵਾਲੀ। ਔਰ ਮਹਾਵੀਰ ਜਿਨ੍ਹਾਂ ਨੇ ਇਸ ਦਿਨ ਨਿਰਵਾਣ ਲਿਆ, ਸਹੀ ਮਾਇਨੇ 'ਚ ਉਦੋਂ ਸਾਡੀ ਅਸਲੀ ਦੀਵਾਲੀ ਹੋਏਗੀ ਜਦੋਂ ਅਸੀਂ ਵੀ ਜੀਂਦੇ ਜੀ ਐਸੇ ਕਰਮ ਕਰ ਜਾਵਾਂਗੇ, ਜੀਂਦੇ ਜੀ ਆਪਣਾ ਜੀਵਨ ਐਸਾ ਜੀ ਕੇ ਜਾਵਾਂਗੇ ਕਿ ਜਦੋਂ ਮਰੀਏ ਤਾਂ ਸਾਡੀ ਆਤਮਾ ਵੀ ਸਿੱਧਾ ਪਰਮਾਤਮਾ ਵਿੱਚ ਲੀਨ ਹੋ ਜਾਵੇ। ਫਿਰ ਹੋਏਗੀ ਸਾਡੀ ਅਸਲੀ ਦੀਵਾਲੀ। ਜ਼ਰਾ ਸਮਝਣਾ ਸਾ, ਦੀਵਾਲੀ ਨੂੰ ਦੀਪਕ ਜਗਾਏ ਜਾਂਦੇ, ਤਾਂ ਜ਼ਰਾ ਗੌਰ ਕਰਨਾ, ਦੀਵਾ ਕਾਹਦਾ ਹੁੰਦਾ ਹੈ? ਕਾਹਦਾ ਬਣਦਾ ਹੈ? ਮਿੱਟੀ ਦਾ। ਫਿਰ ਉਹਦੇ 'ਚ ਹੁੰਦੀ ਹੈ ਬੱਤੀ ਜੋ ਰੂਈ ਦੀ ਬਣਦੀ ਹੈ, ਫਿਰ ਉਹਦੇ 'ਚ ਹੁੰਦਾ ਹੈ ਤੇਲ, ਔਰ ਫਿਰ ਉਹਦੇ 'ਚ ਹੁੰਦੀ ਹੈ ਜੋਤ। ਜੋਤ ਯਾਨੀ ਉਹ ਜੋਤੀ ਜੋ ਉਹਨੂੰ ਰੋਸ਼ਨ ਕਰਦੀ ਹੈ। ਹੁਣ ਅਸੀਂ ਜਾਂਦੇ ਹਾਂ ਬਾਜ਼ਾਰਾਂ 'ਚ ਮੋਮਬੱਤੀਆਂ, ਦੀਵੇ ਮਿੱਟੀ ਦੇ ਲੈ ਕੇ ਫਟਾਫਟ ਕੋਠਿਆਂ ਤੇ ਰੱਖ ਕੇ, ਛੱਤਾਂ ਤੇ ਰੱਖ ਕੇ, ਘਰ ਦੇ ਵਿੱਚ ਰੱਖ ਕੇ ਉਹ ਦੀਵੇ ਬਾਲ ਦਿੰਦੇ ਆ। ਪਰ ਅਸੀਂ ਇੱਥੇ ਅਧਿਆਤਮਿਕਤਾ ਨੂੰ ਸਮਝੇ ਹੀ ਨਹੀਂ। ਉਹ ਦੀਵਾ ਜਗਾ ਦਿੱਤਾ ਤਾਂ ਉਹ ਦੀਵਾ ਜਗਾਉਣ ਦਾ ਕੀ ਫਾਇਦਾ ਜਿਹੜਾ ਕਿ ਸਵੇਰ ਤੱਕ ਬੁਝ ਜਾਏਗਾ? ਕਿਉਂਕਿ ਜਿੰਨੇ ਮਰਜ਼ੀ ਦੀਵੇ ਜਗਾ ਲਓ, ਉਹ ਬਾਹਰਲੀ ਰਾਤ ਖਤਮ ਨਹੀਂ ਹੋਣੀ। ਉਹ ਤਾਂ ਅੱਜ ਜਗਾਏ, ਰਾਤ ਫੇਰ ਬਣੀ ਰਹਿਣੀ ਹੈ, ਕੱਲ ਫੇਰ ਆਏਗੀ ਰਾਤ, ਪਰਸੋਂ ਫੇਰ ਆਏਗੀ, ਆਂਦੀ ਜਾਏਗੀ, ਰਾਤ ਕਦੀ ਮੁੱਕੇਗੀ ਨਹੀਂ। ਇਸ ਲਈ ਇੱਥੇ ਹੀ ਇਸ਼ਾਰਾ ਕੀ ਸੀ ਕਿ ਮਿੱਟੀ ਦਾ ਦੀਵਾ ਲੈ, ਤੇਲ ਪਾ, ਵਿੱਚ ਬੱਤੀ ਲਾ, ਜੋਤ ਜਗਾ, ਫਿਰ ਦੀਵਾਲੀ ਮਨਾ। ਤੇ ਇਹਦਾ ਮਤਲਬ ਕੀ ਹੈ ਕਿ ਕਿਹੜੇ ਦੀਵੇ ਦੀ ਤਰਫ ਇਸ਼ਾਰਾ ਸੀ ਕਿ ਤੇਰਾ ਸਰੀਰ ਇਹ ਮਿੱਟੀ ਦਾ ਦੀਵਾ ਹੈ।
ਤੇਰਾ ਸਰੀਰ ਮਿੱਟੀ ਦਾ ਦੀਵਾ ਹੈ, ਇਹ ਤੇਰੇ ਸਵਾਸ ਇਹ ਤੇਲ ਹੈ, ਤੇਰਾ ਮਨ ਇਹ ਬੱਤੀ ਹੈ। ਹੁਣ ਬਸ ਲੋੜ ਹੈ ਤੈਨੂੰ ਆਤਮਾ ਦੀ ਜੋਤੀ ਦਿਖਾਣ ਦੀ। ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹ ਅੰਦਰਲੀ ਜੋਤ, ਕੀ ਫਾਇਦਾ ਤੁਸੀਂ ਇੱਕ ਬੁਝਿਆ ਹੋਇਆ ਦੀਵਾ ਰੱਖ ਦਿਓ ਤਾਂ ਉਹ ਦੀਵਾਲੀ ਹੋਏਗੀ, ਉਹ ਦੀਪਕ ਹੋਏਗਾ? ਉਹ ਚ ਤੇਲ ਵੀ ਹੈ, ਬੱਤੀ ਵੀ ਹੈ ਔਰ ਦੀਵਾ ਵੀ ਹੈ, ਤਾਂ ਅਸੀਂ ਉਹਨੂੰ ਦੀਪਕ ਨਹੀਂ ਕਵਾਂਗੇ। ਕਹਿ ਤਾਂ ਦਵਾਂਗੇ ਦੀਵਾ, ਪਰ ਉਹ ਗੱਲ ਨਹੀਂ ਬਣੇਗੀ। ਗੱਲ ਉਦੋਂ ਬਣੇਗੀ ਜਦੋਂ ਉਹ ਦੀਵੇ ਨੂੰ ਜੋਤ ਹੋਵੇ। ਅੱਜ ਤੁਸੀਂ ਵੀ ਇੰਨਾ ਕੁ ਜਾਣਦੇ ਹੋ, ਸਾਡਾ ਸਰੀਰ ਮਿੱਟੀ ਦਾ ਬਣਿਆ, ਅੰਦਰ ਸਾਡਾ ਮਨ ਹੈ, ਅੰਦਰ ਸਾਡੇ ਮਨ ਹੈ, ਸਾਡਾ ਸਰੀਰ ਹੈ, ਸਾਡੇ ਸਵਾਸ ਚੱਲ ਰਹੇ ਹੈ, ਪ੍ਰਾਣ ਸ਼ਕਤੀ ਹੈ ਸਵਾਸ। ਇੰਨਾ ਕੁ ਅਸੀਂ ਸਾਰੇ ਜਾਣਦੇ ਹਾਂ। ਕੀ ਫਾਇਦਾ ਕਿ ਅਸੀਂ ਸਰੀਰ ਰੂਪੀ ਦੀਵਾ ਰੱਖਿਆ ਹੈ, ਸਵਾਸਾਂ ਰੂਪੀ ਤੇਲ ਰੱਖਿਆ ਹੈ, ਮਨ ਰੂਪੀ ਬੱਤੀ ਵੀ ਰੱਖੀ ਹੋਈ ਹੈ, ਪਰ ਜਦ ਤੱਕ ਅਸੀਂ ਆਤਮਾ ਰੂਪੀ ਜੋਤ ਨੂੰ ਨਹੀਂ ਜਾਣਾਂਗੇ, ਉਹਨੂੰ ਨਹੀਂ ਪਹਿਚਾਣਾਂਗੇ, ਉਦੋਂ ਤੱਕ ਸਾਡੇ ਜੀਵਨ 'ਚ ਸੱਚਾ ਪ੍ਰਕਾਸ਼, ਸੱਚੀ ਦੀਵਾਲੀ ਆ ਹੀ ਨਹੀਂ ਸਕਦੀ। ਔਰ ਹੁਣ ਦੀਵਾਲੀ ਨੂੰ ਕੀ ਕੀ ਹੁੰਦਾ ਹੈ? ਬੰਦਾ ਘਰ ਦੀ ਸਫਾਈ ਕਰਦਾ ਹੈ, ਬੋਲੋ ਕਰਦਾ ਹੈ ਕਿ ਨਹੀਂ? ਘਰ ਦੀ ਸਫਾਈ, ਘਰ 'ਚ ਕਹਿੰਦੇ ਐ ਸਾਰੇ ਕੋਨਿਆਂ ਦੀ ਸਫਾਈ ਕਰ ਦੋ, ਕਿਤੇ ਕੋਈ ਜਾਲਾ ਨਾ ਰਹਿ ਜਾਵੇ, ਕਿਤੇ ਕੋਈ ਕੂੜਾ ਕਰਕਟ ਨਾ ਰਹਿ ਜਾਵੇ, ਨਵੇਂ ਬਿਸਤਰ ਲਿਆਓ, ਨਵੀਆਂ ਚਾਦਰਾਂ ਵਿਛਾਓ, ਯਾਨੀ ਪੂਰੇ ਘਰ ਦੀ ਸਫਾਈ ਕਰਦੇ ਆ। ਅਸੀਂ ਕਹਿੰਦੇ ਦੀਵਾਲੀ ਆ ਗਈ ਹੈ, ਹੁਣ ਪੂਰੇ ਘਰ ਦੀ ਸਫਾਈ ਕਰੋ। ਹੁਣ ਜ਼ਰਾ ਗੌਰ ਕਰਨਾ, ਸਹੀ ਮਾਇਨੇ 'ਚ ਦੀਵਾਲੀ ਕਦੋਂ ਹੋਏਗੀ? ਘਰ ਦੀ ਸਫਾਈ ਤਾਂ ਅਸੀਂ ਹਫ਼ਤੇ ਦਸਾਂ ਦਿਨਾਂ ਬਾਅਦ ਕਰ ਹੀ ਲੈਂਦੇ ਹਾਂ। ਸਹੀ ਮਾਇਨੇ 'ਚ ਅਸਲੀ ਦੀਵਾਲੀ ਸਾਡੇ ਜ਼ਿੰਦਗੀ 'ਚ ਉਦੋਂ ਆਏਗੀ ਜਦੋਂ ਅਸੀਂ ਘਰ ਦੇ ਨਾਲ ਨਾਲ ਆਪਣੇ ਮਨ ਦੀ ਵੀ ਸਫਾਈ ਕਰਾਂਗੇ। ਆਪਣੇ ਅੰਦਰ ਜੋ ਨਫ਼ਰਤਾਂ ਦੇ ਜਾਲੇ ਲੱਗੇ ਐ, ਬੈਰ ਵਿਰੋਧਤਾ ਦੇ ਜਾਲੇ ਲੱਗੇ ਐ, ਬੁਰਾਈਆਂ ਦੇ ਜਾਲੇ ਸਾਡੇ ਜੀਵਨ 'ਚ ਲੱਗੇ ਹੋਏ ਐ, ਜੋ ਵਿਸ਼ੇ ਵਿਕਾਰਾਂ ਦਾ ਕੂੜਾ ਕਰਕਟ ਸਾਡੇ ਜੀਵਨ 'ਚ ਫੈਲਿਆ ਹੋਇਆ ਹੈ, ਅਸ਼ਾਂਤੀ ਦਾ ਜੋ ਢੇਰ ਸਾਡੇ ਅੰਦਰ ਲੱਗਾ ਹੋਇਆ ਹੈ, ਜਦੋਂ ਉਹਦੀ ਸਫਾਈ ਕਰਾਂਗੇ ਤਾਂ ਸਹੀ ਮਾਇਨੇ ਸਾਡੇ ਜੀਵਨ 'ਚ ਸੱਚੀ ਦੀਵਾਲੀ ਉਦੋਂ ਆਏਗੀ। ਘਰ ਨੂੰ ਸਾਫ਼ ਕਰ ਲਿਆ, ਕੀ ਫਾਇਦਾ ਜੇ ਮਨ ਨਹੀਂ ਸਾਫ਼ ਨਾ ਹੋਇਆ? ਮਨ ਅੰਦਰ ਹੀ ਨਫ਼ਰਤ ਭਰੀ ਹੋਈ ਹੈ, ਮਨ ਅੰਦਰ ਹੀ ਪ੍ਰੇਮ ਹੈ ਨਹੀਂ, ਮਨ ਅੰਦਰ ਹੀ ਅਗਰ ਸ਼ਾਂਤੀ ਹੈ ਨਹੀਂ, ਤਾਂ ਘਰ ਦੀ ਸਫਾਈ ਕਰ ਲਈ। ਹੁਣ ਇਹਦਾ ਮਤਲਬ ਇਹ ਵੀ ਨਹੀਂ ਘਰ ਦੀ ਸਫਾਈ ਨਾ ਕਰੋ, ਘਰ ਦੀ ਕਰੋ, ਘਰ ਦੀ ਸਫਾਈ ਦੇ ਨਾਲ ਨਾਲ ਆਪਣੇ ਮਨ ਨੂੰ ਵੀ ਸਾਫ਼ ਕਰੋ ਕਿ ਹੁਣ ਦੀਵਾਲੀ ਆ ਗਈ ਹੈ, ਮੈਂ ਆਪਣੇ ਮਨ ਚੋਂ ਨਫ਼ਰਤਾਂ ਦੇ ਕੂੜੇ ਕਰਕਟ ਨੂੰ ਕੱਢ ਦੇਣਾ, ਕਿਸੇ ਵਾਸਤੇ ਕੋਈ ਨਫ਼ਰਤ ਨਹੀਂ ਰੱਖਣੀ, ਮੈਂ ਆਪਣੇ ਮਨ 'ਚ ਕਿਸੇ ਵਾਸਤੇ ਕੋਈ ਵੈਰ ਭਾਵਨਾ ਨਹੀਂ ਰੱਖਣੀ, ਮੈਂ ਆਪਣੇ ਮਨ 'ਚ ਕਿਸੇ ਵਾਸਤੇ ਕੋਈ ਬੁਰੀ ਸੋਚ ਨਹੀਂ ਰੱਖਣੀ। ਮੈਂ ਬੁਰਾਈ ਤੋਂ, ਮਾੜੇ ਆਦਤਾਂ ਤੋਂ, ਮਾੜੇ ਕੰਮਾਂ ਤੋਂ ਆਪਣੇ ਮਨ ਦੀ ਸਫਾਈ ਕਰਨੀ ਕਿ ਮੇਰੇ ਮਨ 'ਚ ਕੋਈ ਮਾੜੇ ਵਿਚਾਰ ਨਾ ਰਹਿਣ। ਅਗਰ ਮਨ ਦੀ ਸਫਾਈ ਹੋ ਜਾਏਗੀ ਤਾਂ ਤੁਹਾਡੀ ਦੀਵਾਲੀ ਅਸਲੀ ਫਿਰ ਹੋਏਗੀ।
ਹੁਣ ਜ਼ਰਾ ਗੌਰ ਕਰਨਾ, ਦੀਵਾਲੀ ਨੂੰ ਨਵੇਂ ਕੱਪੜੇ ਲਿਆਏ ਜਾਂਦੇ ਹੈ ਕਿ ਬੰਦਾ ਕਹਿੰਦਾ ਨਵੇਂ ਕੱਪੜੇ ਪਾਓ। ਬੋਲੋ, ਸਮਝਦੇ ਹੋ ਕਿ ਨਹੀਂ? ਨਵੇਂ ਕੱਪੜੇ ਪਾਉਂਦੇ ਆ ਕਿ ਨਹੀਂ? ਕਈ ਨਵੇਂ ਕੱਪੜੇ ਸ਼ਾਪਿੰਗ ਕਰਦੇ ਆ। ਅਸੀਂ ਕਹਿੰਦੇ ਨਵਾਂ ਕੱਪੜਾ ਤਾਂ ਲਿਆਂਦੇ ਹੋ, ਨਵੇਂ ਕੱਪੜੇ ਦੇ ਨਾਲ ਨਾਲ ਪ੍ਰੇਮ ਦੇ ਵਿਚਾਰ ਵੀ ਲੈ ਕੇ ਆਓ, ਸੰਗਤ ਦੇ ਸਤਸੰਗ ਦੇ ਵਿਚਾਰ ਵੀ ਲੈ ਕੇ ਆਓ, ਅੱਛੀ ਸੋਚ ਵੀ ਲੈ ਕੇ ਆਓ। ਇਹ ਮਨ ਤੇ ਜਿਹੜੇ ਪੁਰਾਣੇ ਵਿਚਾਰਾਂ ਦੇ, ਬੁਰੇ ਵਿਚਾਰਾਂ ਦੇ ਕੱਪੜੇ ਚੜ੍ਹੇ ਹੋਏ ਆ ਨਾ, ਇਹਨਾਂ ਨੂੰ ਉਤਾਰੀਏ ਔਰ ਨੇਕ ਵਿਚਾਰਾਂ ਦੇ ਕੱਪੜੇ ਮਨ ਨੂੰ ਪਵਾਈਏ, ਪ੍ਰੇਮ ਦੇ ਕੱਪੜੇ ਮਨ ਨੂੰ ਪਵਾਈਏ, ਫਿਰ ਗੱਲ ਬਣੇਗੀ। ਔਰ ਫਿਰ ਦੀਵਾਲੀ ਤੋਂ ਪਹਿਲਾਂ ਧਨਤੇਰਸ ਵੀ ਆਉਂਦੀ ਹੈ। ਬੰਦਾ ਕਹਿੰਦਾ ਇਹਦੇ ਨੂੰ ਨਵੇਂ ਬਰਤਨ ਖਰੀਦੋ, ਸੋਨਾ ਖਰੀਦੋ। ਕਈਆਂ ਨੇ ਬਰਤਨ ਖਰੀਦ ਵੀ ਲਏ ਹੋਣੇ, ਦੀਵਾਲੀ ਆ ਗਈ, ਬਰਤਨ ਜ਼ਰੂਰ ਲੈਣਾ ਹੈ, ਨਵਾਂ ਬਰਤਨ ਜ਼ਰੂਰ ਖਰੀਦਣਾ ਹੈ, ਨਵਾਂ ਗਹਿਣਾ ਜ਼ਰੂਰ ਖਰੀਦਣਾ ਹੈ। ਜੇ ਪੁੱਛੋ ਕਿਉਂ? ਕਿਉਂਕਿ ਨਵਾਂ ਬਰਤਨ ਖਰੀਦੋ ਤਾਂ ਕਹਿੰਦੇ ਲਕਸ਼ਮੀ ਦੇਵੀ ਆਂਦੀ ਹੈ, ਬਰਤਨਾਂ ਨੂੰ ਧਨ ਨਾਲ ਭਰ ਜਾਂਦੀ ਹੈ। ਇਹ ਸੋਚ ਹੁੰਦੀ ਬੰਦੇ ਦੀ। ਤੇ ਅਸੀਂ ਕਹਾਂਗੇ ਅਗਰ ਇਸ ਤਰ੍ਹਾਂ ਨਵਾਂ ਬਰਤਨ ਖਰੀਦਣ ਨਾਲ ਧਨ ਨਾ ਭਰਦਾ ਤਾਂ ਜਿਹੜਾ ਦੁਕਾਨਦਾਰ ਬਰਤਨ ਵੇਚਣ ਵਾਲਾ ਹੈ ਉਹਦੀ ਦੁਕਾਨ 'ਚ ਤਾਂ ਲੱਖਾਂ ਹੀ ਬਰਤਨ ਹੁੰਦੇ, ਕਦੋਂ ਦੀ ਭਰ ਜਾਂਦੀ ਉਹਦੀ। ਹੁਣ ਉਹਦੀ ਦੁਕਾਨ ਤੇ ਹਜ਼ਾਰਾਂ ਬਰਤਨ ਉਹ ਭਰੇ ਨਹੀਂ, ਤਾਂ ਤੁਸੀਂ ਇੱਕ ਖਰੀਦ ਕੇ ਘਰ ਲਿਆਂਦਾ ਤਾਂ ਉਹਨਾਂ ਬਰਤਨ ਭਰ ਜਾਣਾ ਤੁਹਾਡਾ ਧਨ ਨਾਲ। ਜ਼ਰਾ ਗੌਰ ਕਰਨ ਵਾਲੀ ਗੱਲ ਹੈ। ਹੁਣ ਨਵਾਂ ਬਰਤਨ ਦਾ ਮਤਲਬ ਕੀ ਹੈ? ਨਵੇਂ ਬਰਤਨ ਦਾ ਮਤਲਬ ਇਹ ਹੈ ਕਿ ਵਰਤਮਾਨ ਜੋ ਸਮਾਂ ਚੱਲ ਰਿਹਾ ਹੈ, ਇਹ ਸਮੇਂ ਨੂੰ ਸਮਝੋ, ਕਿਉਂਕਿ ਬੰਦਾ ਜਾਂ ਪਿੱਛੇ ਹੀ ਉਲਝਿਆ ਰਹਿੰਦਾ ਕੱਲ ਨੂੰ ਲੈ ਕੇ, ਉਹਦੀ ਚਿੰਤਾ 'ਚ ਪਿਆ ਰਹਿੰਦਾ, ਜਾਂ ਆਉਣ ਵਾਲੇ ਕੱਲ ਦੀ ਚਿੰਤਾ 'ਚ ਪਿਆ ਰਹਿੰਦਾ ਹੈ। ਬੰਦਾ ਵਰਤਮਾਨ ਨੂੰ, ਆ ਜੋ ਚੱਲ ਰਿਹਾ ਸਮਾਂ, ਇਹਨੂੰ ਤਾਂ ਬੰਦਾ ਭੁੱਲ ਹੀ ਜਾਂਦਾ ਕਿ ਇਸ ਵੇਲੇ ਇੰਨਾ ਆਨੰਦ ਹੈ ਜੀਵਨ 'ਚ, ਉਹਨੂੰ ਦੇਖੋ। ਨਵੇਂ ਵਿਚਾਰ, ਨਵੀਂ ਸੋਚ, ਪ੍ਰੇਮ ਦੇ ਵਿਚਾਰ, ਇਹ ਐਸੇ ਬਰਤਨ ਨਵੇਂ ਸਾਨੂੰ ਲਿਆਣੇ ਚਾਹੀਦੇ ਕਿ ਹੁਣ ਦੀਵਾਲੀ ਆ ਗਈ ਹੈ, ਹੁਣ ਨਵੇਂ ਬਰਤਨ ਲਿਆਈਏ, ਨਵੀਂ ਸੋਚ ਲਿਆਈਏ, ਨਵੀਂ ਸਮਝ ਲਿਆਈਏ। ਔਰ ਫਿਰ ਅਸੀਂ ਦਿੰਦੇ ਹਾਂ ਸਭਨਾਂ ਨੂੰ ਮਿਠਾਈ ਦੇ ਗਿਫਟ, ਠੀਕ ਹੈ, ਦਿਓ ਗਿਫਟ, ਮਿੱਠਾ ਮੂੰਹ ਕਰਾਉਂਦੇ ਹਾਂ, ਡਰਾਈ ਫਰੂਟ ਦਿੰਦੇ ਹਾਂ, ਮਿਠਾਈ ਦਿੰਦੇ ਹਾਂ, ਸਾਰਿਆਂ ਨੂੰ ਅਸੀਂ ਕਹਿੰਦੇ ਹਾਂ ਕਿ ਗਿਫਟ ਦਿਓ। ਪਰ ਅਸੀਂ ਕਹਿੰਦੇ ਹਾਂ ਕਿ ਕੀ ਫਾਇਦਾ, ਠੀਕ ਹੈ ਤੁਸੀਂ ਬਾਹਰਲਾ ਮਿਠਾਈ ਦਾ ਡੱਬਾ ਤਾਂ ਦੇ ਦਿੱਤਾ, ਪਰ ਉਹਦੇ ਨਾਲ ਨਾਲ ਆਪਣੀ ਜ਼ੁਬਾਨ ਤੇ ਵੀ ਮਿਠਾਸ ਲਿਆਓ, ਆਪਣੀ ਸੋਚ ਅੰਦਰ ਵੀ ਮਿਠਾਸ ਲਿਆਓ, ਆਪਣੇ ਕਰਮਾਂ 'ਚ ਵੀ ਮਿਠਾਸ ਲਿਆਓ ਕਿ ਅਸੀਂ ਡੱਬਾ ਜਿੱਦਾਂ ਮਿੱਠੇ ਦਾ ਦਿੰਦੇ ਆ ਨਾ, ਤਾਂ ਸਾਡੇ ਕਰਮ ਐਸੇ ਬਣ ਜਾਣ, ਸਾਡੀ ਜ਼ੁਬਾਨ ਐਸੀ ਬਣ ਜਾਵੇ, ਸਾਡੀ ਕਰਨੀ ਐਸੀ ਬਣ ਜਾਵੇ ਕਿ ਜਿਹੜਾ ਵੀ ਸਾਨੂੰ ਮਿਲੇ ਸਾਡੀ ਕਰਨੀ ਦੇ ਨਾਲ ਅਗਲੇ ਦੇ ਜੀਵਨ 'ਚ ਸੱਚੀ ਮਿਠਾਸ ਪੈਦਾ ਹੋ ਜਾਵੇ। ਉਹ ਹੈ ਅਸਲੀ ਮਠਿਆਈ। ਤੁਸੀਂ ਕਿਸੇ ਨੂੰ ਕੋੜਾ ਬੋਲ ਕੇ, ਜਿੱਦਾਂ ਬੰਦਾ ਕਹਿੰਦਾ ਨਾ ਇਹਦੇ ਬੋਲ ਜ਼ਹਿਰ ਵਰਗੇ ਕੋੜੇ ਐ, ਜਦੋਂ ਗਲਤ ਬੋਲਦੇ ਆ, ਤਾਂ ਜਦੋਂ ਕੋਈ ਚੰਗਾ ਬੋਲੇ, ਪਿਆਰ ਦੀ ਭਾਸ਼ਾ ਬੋਲੇ, ਤਾਂ ਅਗਲਾ ਕਹਿੰਦਾ ਸ਼ਹਿਦ ਵਰਗੇ ਮਿੱਠੇ। ਇਸੇ ਲਈ ਤਾਂ ਬੁੱਲੇ ਸ਼ਾਹ ਨੇ ਵੀ ਕਿਹਾ ਨਾ ਕਿ ਕੱਖ ਸਵਾਦ ਨਾ ਮਿਸ਼ਰੀ ਸ਼ਹਿਦ ਅੰਦਰ, ਖੰਡਾਂ ਵੀ ਚੱਖ ਡਿੱਠੀਆਂ। ਕੱਖ ਸਵਾਦ ਨਾ ਮਿਸ਼ਰੀ ਸ਼ਹਿਦ ਅੰਦਰ, ਖੰਡਾਂ ਵੀ ਚੱਖ ਡਿੱਠੀਆਂ। ਇਹਨਾਂ ਸਾਰੀਆਂ ਗੱਲਾਂ ਨਾਲੋਂ ਮੇਰੇ ਮੁਰਸ਼ਿਦ ਦੀਆਂ ਗੱਲਾਂ ਮਿੱਠੀਆਂ।
ਕੱਖ ਸਵਾਦ ਨਾ ਮਿਸ਼ਰੀ ਸ਼ਹਿਦ ਅੰਦਰ, ਖੰਡਾਂ ਵੀ ਚਖ ਡਿਠੀਆਂ, ਇਹਨਾਂ ਸਾਰੀਆਂ ਚੀਜ਼ਾਂ ਨਾਲੋਂ ਮੇਰੇ ਮੁਰਸ਼ਿਦ ਦੀਆਂ ਗੱਲਾਂ ਮਿੱਠੀਆਂ। ਬੁੱਲੇ ਸ਼ਾਹ ਕਹਿੰਦੇ ਖੰਡਾਂ ਵੀ ਦੇਖ ਲਈਆਂ, ਖੰਡ ਯਾਨੀ ਸ਼ੂਗਰ, ਸ਼ਹਿਦ ਵੀ ਦੇਖ ਲਿਆ, ਮਿਸਰੀ ਵੀ ਦੇਖ ਲਈ, ਹਰ ਚੀਜ਼ ਨੂੰ ਚੱਖ ਕੇ ਦੇਖ ਲਿਆ, ਪਰ ਜਿਹੜੀ ਮਿਠਾਸ ਮੇਰੇ ਮੁਰਸ਼ਿਦ ਦੀ ਬਾਣੀ ਚੋਂ ਮਿਲੀ, ਉਹਦੇ ਆਵਾਜ਼ ਚੋਂ ਮਿਲੀ, ਉਹ ਮਿਠਾਸ ਕਿਸੇ ਚੀਜ਼ ਅੰਦਰ ਨਹੀਂ ਹੈ। ਕਿਉਂਕਿ ਖੰਡ ਤਾਂ ਸਿਰਫ ਮੂੰਹ ਨੂੰ ਮਿੱਠਾ ਕਰਦੀ ਹੈ, ਸ਼ਹਿਦ ਤਾਂ ਸਿਰਫ ਮੂੰਹ ਨੂੰ ਮਿੱਠਾ ਕਰਦਾ ਹੈ, ਉਹ ਮੇਰੇ ਮੁਰਸ਼ਿਦ ਦੀਆਂ ਗੱਲਾਂ ਤਾਂ ਮੇਰੇ ਰੋਮ ਰੋਮ ਨੂੰ, ਮੇਰੀ ਰੂਹ ਨੂੰ, ਮੇਰੀ ਆਤਮਾ ਨੂੰ, ਮੇਰੇ ਮਨ ਨੂੰ ਮਿੱਠਾ ਕਰ ਦਿੰਦੀਆਂ ਨੇ। ਇਸ ਲਈ ਉਹ ਮਿਠਾਸ ਤਾਂ ਜੀਵਨ 'ਚ ਘੁਲ ਜਾਂਦੀ ਹੈ। ਹੁਣ ਜਦੋਂ ਤੁਸੀਂ ਕਿਸੇ ਨਾਲ ਮਿੱਠਾ ਬੋਲਦੇ ਹੋ ਤਾਂ ਇੱਕ ਕੋਈ ਚਾਕਲੇਟ ਦੇ ਦੇਵੇ, ਟੌਫੀ ਦੇ ਦੇਵੇ, ਲੱਡੂ ਦੇ ਦੇਵੇ, ਉਹ ਮਿਠਾਸ ਸਿਰਫ ਇੱਥੇ ਤੱਕ ਰਹਿਣੀ ਹੈ। ਪਰ ਜਦੋਂ ਤੁਸੀਂ ਕਿਸੇ ਨਾਲ ਮਿੱਠਾ ਬੋਲੋਗੇ ਨਾ, ਉਹ ਮਿਠਾਸ ਉਹਦੇ ਪੂਰੇ ਜੀਵਨ 'ਚ ਭਰ ਜਾਣੀ ਹੈ। ਇਸ ਲਈ ਉਹ ਮਠਿਆਈ ਦੋ ਮਿੱਠੇ ਬੋਲਾਂ ਦੀ ਕਿ ਅੱਜ ਤੋਂ ਮੈਂ ਕੜਵਾ ਨਹੀਂ ਬੋਲਣਾ, ਅੱਜ ਤੋਂ ਮੈਂ ਸਭ ਨਾਲ ਮਿੱਠਾ ਬੋਲਣਾ ਹੈ, ਅੱਜ ਤੋਂ ਮੈਂ ਸਭ ਨਾਲ ਪਿਆਰਾ ਬੋਲਣਾ ਹੈ, ਤਾਂ ਕਿ ਇਹ ਮਠਿਆਈ, ਇਹ ਜ਼ੁਬਾਨ ਦੀ ਮਿਠਾਸ ਸਭ ਦੇ ਜੀਵਨ 'ਚ ਘੁਲ ਜਾਵੇ। ਉਹ ਹੋਏਗੀ ਅਸਲੀ ਦੀਵਾਲੀ। ਔਰ ਦੀਵਾਲੀ ਨੂੰ ਜਿੱਦਾਂ ਦੱਸਿਆ ਗਹਿਣੇ ਖਰੀਦਦੇ ਹੈ ਕਿ ਬੰਦਾ ਕਹਿੰਦਾ ਸੋਨੇ ਦਾ ਗਹਿਣਾ, ਤਾਂ ਅਸੀਂ ਕਵਾਂਗੇ ਕਿ ਅਸਲੀ ਗਹਿਣਾ ਕਿਹੜਾ ਹੁੰਦਾ ਹੈ? ਜ਼ਰਾ ਤੁਸੀਂ ਸੋਚੋ, ਸਮਝਦਾਰ ਬੈਠੇ ਹੋ, ਅਸਲੀ ਗਹਿਣਾ ਕਿਹੜਾ ਹੁੰਦਾ ਹੈ? ਹੱਥ 'ਚ ਸੋਨੇ ਦੇ ਕੰਗਣ ਹੈ, ਕੰਨਾਂ 'ਚ ਸੋਨੇ ਦੀਆਂ ਵਾਲੀਆਂ ਹੈ, ਗਲ 'ਚ ਸੋਨੇ ਦੇ ਹਾਰ ਹੈ, ਹੱਥ 'ਚ ਸੋਨੇ ਦੇ ਕੜੇ ਹੈ, ਕੁਝ ਵੀ ਹੈ, ਪੈਰਾਂ 'ਚ ਝਾਂਜਰਾਂ ਲਾ ਲਓ ਚਾਂਦੀ ਦੀਆਂ ਜਾਂ ਸੋਨੇ ਦੀਆਂ, ਕੀ ਇਹ ਅਸਲੀ ਸਿੰਗਾਰ ਹੈ? ਤਾਂ ਅਸੀਂ ਇੱਕ ਗੱਲ ਦੱਸਾਂਗੇ ਕਿ ਅਸਲੀ ਗਹਿਣਾ ਇਨਸਾਨ ਦਾ ਜਿਹੜਾ ਹੈ ਨਾ, ਉਹ ਸੋਨੇ ਚਾਂਦੀ ਦਾ ਨਹੀਂ, ਅਸਲੀ ਗਹਿਣਾ ਇਨਸਾਨ ਦੇ ਗੁਣਾਂ ਦਾ ਹੁੰਦਾ ਹੈ, ਇਨਸਾਨ ਦੇ ਗੁਣਾਂ ਦਾ ਹੁੰਦਾ ਹੈ। ਹੁਣ ਇਹ ਹੱਥ 'ਚ ਸੋਨੇ ਦੇ ਕੰਗਣ ਹੈ, ਕੀ ਫਾਇਦਾ ਅਗਰ ਇਹ ਹੱਥ ਦੂਜੇ ਨੂੰ ਤਕਲੀਫ ਦੇ ਰਿਹਾ, ਦੁੱਖ ਦੇ ਰਿਹਾ, ਤਾਂ ਫਿਰ ਉਹ ਕੀ ਫਾਇਦਾ ਉਹ ਗਹਿਣੇ ਦਾ? ਅਸਲੀ ਗਹਿਣਾ ਤਾਂ ਇਹਦਾ ਹੱਥਾਂ ਦਾ ਹੈ ਕਿ ਇਹਨਾਂ ਹੱਥਾਂ ਨਾਲ ਮੈਂ ਕੁਛ ਭਲਾਈ ਦਾ ਕੰਮ ਕਰਨਾ ਹੈ, ਕਿਸੇ ਦਾ ਭਲਾ ਕਰਨਾ ਹੈ, ਉਹ ਹੈ ਹੱਥਾਂ ਦਾ ਗਹਿਣਾ। ਇਹਨਾਂ ਕੰਨਾਂ ਨਾਲ ਮੈਂ ਚੰਗਾ ਸੁਣਨਾ ਹੈ, ਉਹ ਹੈ ਕੰਨਾਂ ਦਾ ਗਹਿਣਾ। ਇਹਨਾਂ ਪੈਰਾਂ ਨਾਲ ਚੱਲ ਕੇ ਮੈਂ ਅੱਛੀ ਜਗ੍ਹਾ ਜਾਣਾ ਹੈ, ਉਹ ਹੈ ਪੈਰਾਂ ਦਾ ਗਹਿਣਾ। ਯਾਨੀ ਮੈਂ ਆਪਣੇ ਜੀਵਨ 'ਚ ਅੱਛਾ ਕਰਨਾ ਹੈ ਤਾਂ ਕਿ ਮੇਰੇ ਕੋਲ ਉਹ ਸਤਗੁਣਾਂ ਦਾ ਗਹਿਣਾ ਹੋਵੇ। ਔਰ ਯਾਦ ਰੱਖੋ, ਜਿਹਦੇ ਕੋਲ ਗੁਣਾਂ ਦਾ ਗਹਿਣਾ ਹੈ ਉਹਨੂੰ ਚੋਰਾਂ ਦਾ, ਕਿਸੇ ਦਾ ਕੋਈ ਡਰ ਨਹੀਂ ਹੁੰਦਾ, ਕਿਉਂਕਿ ਇਹ ਗਹਿਣਾ ਉਹ ਹੈ ਜਿਹਨੂੰ ਕੋਈ ਤੁਹਾਡੇ ਤੋਂ ਖੋਹ ਨਹੀਂ ਸਕਦਾ। ਸੋਨੇ ਦਾ ਗਹਿਣਾ ਖਰੀਦ ਵੀ ਲਿਆਂਦਾ ਤਾਂ ਕੀ ਫਾਇਦਾ, ਟੈਨਸ਼ਨ ਹੀ ਆ ਗਈ, ਹਾਏ ਅੱਜ ਕੱਲ੍ਹ ਚੋਰੀਆਂ ਬਹੁਤ ਹੁੰਦੀਆਂ, ਕਾਲੇ ਕੱਛੇ ਵਾਲੇ ਘੁੰਮਦੇ ਆ, ਕਿਤੇ ਲੁੱਟ ਕੇ ਨਾ ਲੈ ਜਾਣ। ਉਹ ਗਹਿਣੇ ਦਾ ਕੀ ਫਾਇਦਾ ਕਿ ਟੈਨਸ਼ਨ ਹੀ ਰਵੇ, ਚਿੰਤਾ ਹੀ ਰਵੇ, ਰਾਤ ਨੂੰ ਨੀਂਦ ਹੀ ਨਾ ਆਵੇ। ਪਦਾਰਥ ਬੰਦਾ ਜੋੜਦਾ ਕਿ ਆਰਾਮ ਨਾਲ ਜ਼ਿੰਦਗੀ ਜੀ ਸਕੇ, ਪਰ ਜਦੋਂ ਜ਼ਰੂਰਤ ਤੋਂ ਜ਼ਿਆਦਾ ਹੋ ਜਾਂਦੇ ਤਾਂ ਉਹੀ ਪਦਾਰਥ ਬੰਦੇ ਨੀਂਦ ਨੂੰ ਉਡਾ ਦਿੰਦੇ ਹੈ। ਕੀ ਫਾਇਦਾ ਉਹਨਾਂ ਪਦਾਰਥਾਂ ਨੂੰ, ਕੀ ਕਰਨਾ ਜੋ ਜੀਵਨ 'ਚ ਦੁੱਖ ਭਰ ਦੇਣ, ਜੋ ਜੀਵਨ 'ਚ ਚਿੰਤਾਵਾਂ ਭਰ ਦੇਣ। ਹੁਣ ਵੀ ਇੱਥੇ ਕਈ ਬੈਠੇ, ਹਾਏ ਜਲ ਸਤਸੰਗ ਜਲਦੀ ਖਤਮ ਹੋਵੇ, ਹਨੇਰਾ ਹੋ ਜਾਵੇ।
ਪਿੱਛੇ ਚਿੰਤਾ ਹੈ। ਸੋ ਅਗਰ ਗੁਣਾਂ ਦਾ ਗਹਿਣਾ ਹੋਵੇ ਨਾ, ਸ਼ਾਂਤੀ ਦਾ ਗਹਿਣਾ ਹੋਵੇ, ਪ੍ਰੇਮ ਦਾ ਗਹਿਣਾ ਹੋਵੇ, ਸਤਗੁਣਾਂ ਦਾ ਗਹਿਣਾ ਹੋਵੇ, ਤਾਂ ਸਾਨੂੰ ਕੋਈ ਡਰ ਨਹੀਂ। ਫਿਰ ਤਾਂ ਜਿੱਥੇ ਚਲੇ ਜਾਵਾਂਗੇ, ਉਹ ਗਹਿਣੇ ਨੇ ਸਾਡੀ ਰੱਖਿਆ ਕਰਨੀ ਹੈ, ਉਹ ਗਹਿਣੇ ਨੇ ਸਾਨੂੰ ਬਚਾਉਣਾ ਹੈ, ਕਿਉਂਕਿ ਜਿਹਦੇ ਪੱਲੇ ਨੇਕ ਅਮਲਾਂ ਦਾ ਗਹਿਣਾ ਹੈ, ਨੇਕ ਕਰਮਾਂ ਦਾ ਗਹਿਣਾ ਹੈ, ਉਹਨੂੰ ਕੋਈ ਡਰ ਨਹੀਂ ਰਹਿ ਜਾਂਦਾ, ਕਿਉਂਕਿ ਉਹਦੇ ਨੇਕ ਅਮਲ ਹਰ ਜਗ੍ਹਾ ਉਹਦਾ ਸਾਥ ਦਿੰਦੇ ਹੈ। ਉਹ ਨੇਕੀਆਂ ਉਹਦੇ ਵਾਸਤੇ ਕਈ ਦਰਵਾਜ਼ੇ ਖੋਲ ਦਿੰਦੀਆਂ ਹੈ ਪ੍ਰਮਾਤਮਾ ਦੀ ਕਿਰਪਾ ਤੇ। ਇਸ ਲਈ ਗੁਣਾਂ ਦਾ ਗਹਿਣਾ ਹੋਣਾ ਚਾਹੀਦਾ ਹੈ। ਇਸ ਲਈ ਅੱਖਾਂ ਨਾਲ ਚੰਗਾ ਦੇਖੋ, ਕੰਨਾਂ ਨਾਲ ਚੰਗਾ ਸੁਣੋ, ਜ਼ੁਬਾਨ ਨਾਲ ਚੰਗਾ ਬੋਲੋ, ਹੱਥਾਂ ਪੈਰਾਂ ਨਾਲ ਚੰਗਾ ਕਰੀਏ। ਇਹ ਚੰਗੇ ਅਮਲਾਂ ਦਾ ਅਗਰ ਸਾਡੇ ਕੋਲ ਗਹਿਣਾ ਹੋਏਗਾ ਤਾਂ ਫਿਰ ਗੱਲ ਬਣਨੀ ਹੈ। ਇਸ ਲਈ ਇਸ ਦੀਵਾਲੀ ਤੇ ਇਹ ਸਦਗੁਣਾਂ ਦਾ ਗਹਿਣਾ ਲੈਣਾ ਹੈ ਅਸੀਂ, ਸਮਝਦੇ ਹੋ ਕਿ ਨਹੀਂ? ਇਹ ਸਦਗੁਣ ਆਪਣੇ ਅੰਦਰ ਪੈਦਾ ਕਰਨੇ, ਮਿਠਾਸ ਰੂਪੀ ਮਠਿਆਈ ਆਪਣੇ ਅੰਦਰ ਲਿਆਣੀ ਹੈ ਔਰ ਆਪਣੇ ਦਿਲ ਦੇ, ਆਪਣੇ ਮਨ ਦੇ ਅੰਦਰਲੀਆਂ ਬੁਰਾਈਆਂ ਨੂੰ ਸਾਫ਼ ਕਰਨਾ ਹੈ, ਆਪਣੇ ਦਿਲ ਦੀ ਸਫਾਈ ਕਰਨੀ ਹੈ। ਔਰ ਹੁਣ ਲਕਸ਼ਮੀ ਦੀ ਪੂਜਾ ਹੁੰਦੀ ਹੈ, ਦੇਵੀ ਲਕਸ਼ਮੀ ਦੀ ਪੂਜਾ ਹੁੰਦੀ ਹੈ ਦੀਵਾਲੀ। ਤਾਂ ਤੁਸੀਂ ਕਦੀ ਲਕਸ਼ਮੀ ਦੀ ਫੋਟੋ ਗੌਰ ਨਾਲ ਦੇਖੀ ਕਿ ਕਮਲ ਦੇ ਫੁੱਲ ਤੇ ਲਕਸ਼ਮੀ ਬੈਠੀ ਹੋਈ ਹੈ ਔਰ ਇੱਕ ਹੱਥ 'ਚ ਘੜਾ ਹੈ ਜਾਂ ਇੱਕ ਹੱਥ ਇਦਾਂ ਹੈ, ਉਹਦੇ 'ਚੋਂ ਧਨ ਦੀ ਫੁਆਰ ਹੋ ਰਹੀ ਹੈ, ਦੋ ਹੱਥਾਂ 'ਚ ਕਮਲ ਫੜੇ ਹੋਏ ਆ ਕਮਲ ਦੇ ਫੁੱਲ ਤੇ, ਇੱਕ ਹੱਥ ਇਸ ਤਰ੍ਹਾਂ ਧਿਆਨ ਮੁਦਰਾ 'ਚ, ਕਿਉਂਕਿ ਇਦਾਂ ਧਿਆਨ ਮੁਦਰਾ ਹੁੰਦੀ ਹੈ। ਤਾਂ ਅਸੀਂ ਤਸਵੀਰ ਲੈ ਕੇ ਉਹਦੀ ਪੂਜਾ ਕਰਦੇ ਹਾਂ, ਪਰ ਕਦੀ ਉਹ ਤਸਵੀਰ ਦੇ ਅਰਥ ਨੂੰ ਨਹੀਂ ਸਮਝ ਪਾਉਂਦੇ ਕਿ ਸਹੀ ਮਾਇਨੇ ਤਸਵੀਰ ਦਾ ਅਰਥ ਕੀ ਹੈ। ਜਦੋਂ ਵੀ ਜਿਸਨੇ ਵੀ ਇਹ ਤਸਵੀਰ ਬਣਾਈ, ਜਿਸਨੇ ਵੀ ਬਣਾਈ, ਉਹ ਸੋਚ ਸਮਝ ਕੇ ਬਣਾਈ ਔਰ ਧਿਆਨ ਦੀ ਬੜੀ ਉੱਚੀ ਮੰਜ਼ਿਲ ਨੂੰ ਜਾਣਦਾ ਸੀ, ਇਸ ਲਈ ਉਹਨਾਂ ਤਸਵੀਰ ਬਣਾਈ। ਹੁਣ ਉਹਨੂੰ ਵੀ ਥੋੜਾ ਸਮਝ ਲਈਏ ਕਿ ਲਕਸ਼ਮੀ ਫੁੱਲ ਤੇ ਬੈਠੀ ਹੈ ਔਰ ਹੱਥ ਚੋਂ ਧਨ ਦੀ ਫੁਆਰ ਨਿਕਲ ਰਹੀ ਹੈ। ਧਿਆਨ ਮੁਦਰਾ ਦਾ ਹੱਥ ਹੈ, ਇੱਕ ਹੱਥ ਇਦਾਂ ਹੋਏਗਾ, ਤੁਸੀਂ ਦੇਖ ਲੈਣਾ, ਇੱਕ ਹੱਥ ਇਦਾਂ ਹੋਏਗਾ, ਇੱਕ ਹੱਥ ਇਦਾਂ ਹੋਏਗਾ, ਦੋ ਹੱਥ ਪਿੱਛੇ ਕਮਲ ਦਾ ਫੁੱਲ ਫੜੇ ਹੋਏ ਔਰ ਖੁਦ ਕਮਲ ਦੇ ਫੁੱਲ ਤੇ। ਹੁਣ ਇਹਦਾ ਮਤਲਬ ਕੀ ਹੈ ਕਮਲ ਦੇ ਫੁੱਲ ਤੇ ਬੈਠਣਾ? ਹੁਣ ਜੇ ਇਸ ਤਰ੍ਹਾਂ ਅਸੀਂ ਲੱਭੀਏ ਕਿ ਕਿਤੇ ਦੇਵੀ ਲਕਸ਼ਮੀ ਇਦਾਂ ਕਮਲ ਦੇ ਫੁੱਲ ਤੇ ਬੈਠੀ ਮਿਲ ਜਾਏਗੀ, ਤਾਂ ਨਹੀਂ। ਉਹ ਦੇਵੀ ਲਕਸ਼ਮੀ ਤੁਹਾਡੇ ਸਭ ਦੇ ਅੰਦਰ ਹੈ, ਪਰ ਹਾਲੇ ਤੱਕ ਕਮਲ ਦੇ ਫੁੱਲ ਤੱਕ ਨਹੀਂ ਪਹੁੰਚੀ। ਉਹਨੂੰ ਪਜਾਣਾ ਪਏਗਾ। ਕਿੱਦਾਂ ਪਜਾਣਾ ਪਏਗਾ? ਥੱਲੜਾ ਹੱਥ ਧਿਆਨ ਮੁਦਰਾ 'ਚ, ਉੱਪਰਲਾ ਹੱਥ ਇਸ ਤਰ੍ਹਾਂ ਹੈ ਜਿਹ 'ਚੋਂ ਧਨ ਦੀ ਫੁਆਰ ਹੋ ਰਹੀ ਹੈ। ਉਹ ਧਨ ਦੀ ਫੁਆਰ ਨੂੰ ਸਿਰਫ ਇਹ ਨਾ ਦੇਖੀਏ ਕਿ ਸੋਨੇ ਦੀਆਂ ਮੋਹਰਾਂ ਨਿਕਲ ਰਹੀਆਂ ਹੈ, ਕਿਉਂਕਿ ਬੰਦਾ ਧਨ ਬਸ ਇਹੀ ਸੋਚਦਾ ਹੈ, ਪੈਸਾ, ਰੁਪਿਆ, ਇਹੀ ਧਨ। ਤਾਂ ਇੱਕ ਹੀ ਧਨ ਨਹੀਂ ਹੁੰਦਾ, ਇੱਕ ਇਸ ਤੋਂ ਵੀ ਬੜਾ ਧਨ ਹੈ। ਉਹ ਕਿਹੜਾ ਧਨ ਹੈ ਭਲਾ? ਕਹਿੰਦੇ ਨਾ, ਹੈਲਥ is wealth. ਸਭ ਤੋਂ ਬੜਾ ਖਜ਼ਾਨਾ ਤਾਂ ਤੁਹਾਡੀ ਸਿਹਤ ਹੈ। ਅਗਰ ਤੁਸੀਂ ਬਿਮਾਰ ਹੋ ਤਾਂ ਲਾਗੇ ਕਰੋੜਾਂ ਰੁਪਇਆ ਪਿਆ ਰਵੇ ਤਾਂ ਕੀ ਫਾਇਦਾ ਉਹ ਪੈਸੇ ਦਾ? ਸਭ ਤੋਂ ਬੜਾ ਧਨ ਤਾਂ ਤੁਹਾਡੀ ਤੰਦਰੁਸਤੀ ਹੈ, ਤੁਹਾਡੀ ਸਿਹਤ ਹੈ। ਸਭ ਤੋਂ ਬੜਾ ਧਨ ਤਾਂ ਤੁਹਾਡੀਆਂ ਖੁਸ਼ੀਆਂ ਹੈ, ਤੁਹਾਡੇ ਜੀਵਨ ਦੀ ਸ਼ਾਂਤੀ ਹੈ, ਤੁਹਾਡੇ ਜੀਵਨ ਦਾ ਆਨੰਦ ਹੈ। ਕਰੋੜਾਂ ਦਾ ਢੇਰ ਲੱਗਾ ਹੋਵੇ, ਤੁਹਾਡੇ ਜੀਵਨ 'ਚ ਸ਼ਾਂਤੀ ਨਹੀਂ ਹੈ, ਤਾਂ ਤੁਹਾਨੂੰ ਕੀ ਕਰਨਾ ਤੁਸੀਂ?
ਕਰੋੜਾਂ ਦਾ ਢੇਰ ਲੱਗਾ ਹੋਵੇ, ਤੁਹਾਡੇ ਜੀਵਨ 'ਚ ਹੀ ਆਨੰਦ ਨਹੀਂ ਹੈ, ਖੁਸ਼ੀ ਨਹੀਂ ਹੈ, ਉਹ ਢੇਰ ਨੂੰ ਕੀ ਕਰਨਾ ਤੁਸੀਂ? ਸੋ ਸਹੀ ਮਾਇਨੇ 'ਚ ਦੇਖਿਆ ਜਾਵੇ, ਹੈਲਥ ਨੂੰ ਵੀ ਧਨ ਕਿਹਾ ਗਿਆ ਹੈ, ਆਨੰਦ ਨੂੰ ਵੀ ਧਨ ਕਿਹਾ ਗਿਆ ਹੈ, ਸ਼ਾਂਤੀ ਨੂੰ ਵੀ ਧਨ ਕਿਹਾ ਗਿਆ ਹੈ, ਖੁਸ਼ੀ ਨੂੰ ਵੀ ਧਨ ਕਿਹਾ ਗਿਆ ਹੈ, ਪ੍ਰੇਮ ਨੂੰ ਵੀ ਧਨ ਕਿਹਾ ਗਿਆ ਹੈ। ਔਰ ਕਿਤੇ ਨਾ ਕਿਤੇ ਅਸੀਂ ਸਿਰਫ ਉਹ ਕਾਗਜ਼ਾਂ ਵਾਲਾ ਧਨ ਕਮਾਉਣ ਦੇ ਪਿੱਛੇ ਇਹ ਸਾਰੇ ਧਨ ਨੂੰ ਗੁਆਉਂਦੇ ਜਾ ਰਹੇ ਹਾਂ। ਹੈਲਥ ਰੂਪੀ ਧਨ ਵੀ ਗੁਆਉਂਦੇ ਜਾ ਰਹੇ ਹਾਂ, ਸ਼ਾਂਤੀ ਰੂਪੀ ਧਨ ਵੀ ਗੁਆਉਂਦੇ ਜਾ ਰਹੇ ਹਾਂ, ਤਾਂ ਕਿ ਅਸੀਂ ਨੋਟਾਂ ਦਾ ਢੇਰ ਲਾ ਲਈਏ। ਉਹ ਸੱਚਾ ਧਨ ਉਹਨੂੰ ਗੁਆ ਰਹੇ ਹਾਂ, ਤਾਂ ਉਹ ਧਨ ਨੂੰ ਸੰਭਾਲ ਰਹੇ ਹਾਂ ਜਿਹੜਾ ਧਨ ਕਿਸੇ ਵੇਲੇ ਵੀ ਰਾਤ ਨੂੰ ਅਨਾਉਂਸਮੈਂਟ ਹੋ ਗਈ, ਬੰਦ ਹੋ ਗਿਆ, ਤਾਂ ਅਸੀਂ ਟੈਨਸ਼ਨਾਂ 'ਚ ਪੈ ਜਾਂਦੇ। ਜੇ ਹੁਣ ਫਿਰ ਅਨਾਉਂਸਮੈਂਟ ਹੋ ਜਾਵੇ ਬਾਰਾਂ ਵਜੇ ਦੋ ਹਜ਼ਾਰ ਦੇ ਨੋਟ ਬੰਦ, ਟੈਨਸ਼ਨ ਪੈ ਗਈ। ਉਹ ਧਨ ਨੂੰ ਕਮਾਉਣ 'ਚ ਲੱਗੇ ਹੋਏ ਆ ਜਿਹੜਾ ਟੈਨਸ਼ਨ। ਤਾਂ ਜਿੱਥੇ ਆਨੰਦ ਹੈ, ਸ਼ਾਂਤੀ ਹੈ, ਸੱਚਾ ਧਨ ਹੈ, ਉਹ ਧਨ ਦੀ ਅਸੀਂ ਚਿੰਤਾ ਹੀ ਨਹੀਂ ਕਰਦੇ। ਇਸ ਲਈ ਸਮਝਣਾ ਕਿ ਲਕਸ਼ਮੀ ਦੇਵੀ ਨੂੰ ਕਮਲ ਦੇ ਫੁੱਲ ਤੇ ਬਿਠਾਇਆ ਗਿਆ, ਧਿਆਨ ਮੁਦਰਾ, ਫਿਰ ਹੱਥ ਵਿੱਚੋਂ ਮੋਹਰਾਂ ਨਿਕਲ ਰਹੀਆਂ ਹੈ, ਕਮਲ ਦਾ ਫੁੱਲ। ਹੁਣ ਕਮਲ ਦਾ ਫੁੱਲ ਕੀ ਹੈ? ਕਮਲ ਦਾ ਫੁੱਲ, ਕਿਉਂਕਿ ਤੁਸੀਂ ਆਪਣੇ ਇਸ ਜੀਵਨ ਨੂੰ ਪਹਿਲਾਂ ਸਮਝੋ ਕਿ ਸਰੀਰ ਦੇ ਅੰਦਰ ਸੱਤ ਚੱਕਰ ਹੈ, ਜਿਹਨੂੰ ਮੁਲਾਧਾਰ, ਸਵਾਧਿਸ਼ਠਾਨ, ਮਣੀਪੂਰ, ਅਨਾਹਤ, ਵਿਸੁਧੀ, ਆਗਿਆ ਔਰ ਸਹਸਤਰਾਰ ਚੱਕਰ ਕਿਹਾ ਜਾਂਦਾ ਹੈ। ਸੱਤ ਚੱਕਰਾਂ ਦੇ ਨਾਮ ਅਸੀਂ ਦੱਸੇ। ਔਰ ਲਕਸ਼ਮੀ ਯਾਨੀ ਲਕਸ਼ਮੀ ਯਾਨੀ ਤੁਹਾਡੀ ਸੁਰਤੀ। ਜਦੋਂ ਤੁਹਾਡੀ ਸੁਰਤੀ ਧਿਆਨ ਦੇ ਜ਼ਰੀਏ, ਕਿਉਂਕਿ ਆਹ ਅਵਸਥਾ ਇਸ਼ਾਰਾ ਕਰਦੀ ਹੈ ਸ਼ੁਰੂਆਤ ਥੱਲਿਓਂ ਧਿਆਨ ਤੋਂ ਕਰ, ਧਿਆਨ ਦੇ ਜ਼ਰੀਏ ਤੇਰੀ ਸੁਰਤੀ ਜਦੋਂ ਸਹਸਤਰਾਰ ਤੇ ਬੈਠੇਗੀ ਤਾਂ ਫਿਰ ਤੇਰਾ ਹੱਥ ਇਦਾਂ ਆ ਜਾਏਗਾ ਜਿਹ ਚੋਂ ਆਨੰਦ, ਧਨ, ਦੌਲਤ, ਸ਼ਾਂਤੀ, ਖੁਸ਼ੀਆਂ ਦੀ ਬੁਛਾਰ ਹੋਏਗੀ। ਫਿਰ ਤੇਰੇ ਜੀਵਨ 'ਚ ਆਨੰਦ ਆਏਗਾ। ਪਰ ਅਸੀਂ ਤਾਂ ਫੋਟੋ ਮੂਹਰੇ ਆਰਤੀਆਂ ਕਰ ਕਰਕੇ ਭਰਦੇ ਭਰਦੇ ਲਕਸ਼ਮੀ ਦੇਵੀ ਭਰਦੇ ਸਾਡੇ ਖਜ਼ਾਨੇ ਨੂੰ, ਤਿਜੋਰੀ ਭਰਦੇ। ਇਦਾਂ ਨਹੀਂ ਭਰਦੀਆਂ, ਇਦਾਂ ਭਰਦੀਆਂ ਹੋਣ ਤਾਂ ਫਿਰ ਬੰਦਾ ਕੋਈ ਗਰੀਬ ਰਵੇ ਹੀ ਨਾ। ਧਿਆਨ ਦੇ ਜ਼ਰੀਏ, ਕਿਉਂਕਿ ਕਮਲ ਦਾ ਫੁੱਲ, ਇਹਦਾ ਮਤਲਬ ਤੁਸੀਂ ਸਮਝੋ ਕਿ ਕਮਲ ਹਮੇਸ਼ਾ ਚਿੱਕੜ 'ਚ ਹੁੰਦਾ ਹੈ, ਪਰ ਚਿੱਕੜ ਤੋਂ ਨਿਰਲੇਪ, ਉਹ ਗੰਦਗੀ ਦਾ ਉੱਤੇ ਕੋਈ ਅਸਰ ਨਹੀਂ ਹੁੰਦਾ, ਰਹਿੰਦਾ ਪਾਣੀ 'ਚ ਪਰ ਪਾਣੀ ਨੂੰ ਆਪਣੇ ਤੱਕ ਪਹੁੰਚਣ ਨਹੀਂ ਦਿੰਦਾ। ਸੋ ਕਮਲ ਦਾ ਮਤਲਬ ਹੈ ਕਿ ਤੂੰ ਵੀ ਆਪਣੀ ਸੁਰਤੀ ਨੂੰ ਉਸ ਕਮਲ ਤੇ ਲੈ ਜਾ ਕਿ ਦੁਨੀਆ 'ਚ ਰਹਿੰਦਿਆਂ ਹੋਇਆਂ, ਸੰਸਾਰ 'ਚ ਰਹਿੰਦਿਆਂ ਹੋਇਆਂ, ਦੁਨੀਆ ਦੀਆਂ ਬੁਰਾਈਆਂ ਦਾ, ਵਿਸ਼ਿਆਂ ਵਿਕਾਰਾਂ ਦਾ, ਦੁਨੀਆ ਦੀਆਂ ਬੁਰੀਆਂ ਸੋਚਾਂ ਦਾ ਅਸਰ ਤੇਰੇ ਤੇ ਨਾ ਹੋਵੇ, ਉਹਦਾ ਪ੍ਰਭਾਵ ਤੇਰੇ ਤੇ ਨਾ ਪਵੇ ਔਰ ਤੇਰੀ ਸੁਰਤੀ ਰੂਪੀ ਲਕਸ਼ਮੀ ਸਹਸਤਰਾਰ ਤੇ ਜਾ ਕੇ ਬੈਠ ਜਾਵੇ, ਆਹ ਕਮਲ ਖਿਲ ਜਾਵੇ, ਤਾਂ ਫਿਰ ਤੇਰੇ ਜੀਵਨ 'ਚ ਖੁਸ਼ੀਆਂ ਦੀ, ਆਨੰਦ ਦੀ, ਤੰਦਰੁਸਤੀ ਦੀ, ਸੁੱਖ ਸ਼ਾਂਤੀ ਦੀ ਬਹਾਰ ਆ ਜਾਏ, ਫਿਰ ਢੇਰ ਲੱਗੇਗਾ। ਨਹੀਂ ਤਾਂ ਐਦਾਂ ਨਹੀਂ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਲਕਸ਼ਮੀ ਦੀ ਤਸਵੀਰ ਨੂੰ ਸਮਝੋ, ਕਿਉਂਕਿ ਅਸੀਂ ਦੱਸਿਆ ਕਿ ਜਿਨ੍ਹਾਂ ਨੇ ਵੀ ਇਹ ਚੀਜ਼ਾਂ ਬਣਾਈਆਂ ਹੈ, ਉਹਨਾਂ ਨੇ ਇਹ ਬੜਾ ਸੋਚ ਵਿਚਾਰ ਕੇ, ਧਿਆਨ ਦੇ ਵਿੱਚ ਬੜੀ ਗਹਿਰਾਈ ਰੁਚੀ ਸੀ ਉਹਨਾਂ ਨੂੰ, ਉਹਨਾਂ ਨੇ ਫਿਰ ਸੋਚ ਕੇ ਤਿਉਹਾਰ ਤਿਆਰ ਕੀਤੇ ਕਿ ਭਾਈ ਆਹ ਤਿਉਹਾਰ ਮਨਾ, ਤਾਂ ਇਹਦਾ ਮਕਸਦ ਇਹ ਹੈ ਕਿ ਇਹ ਤਿਉਹਾਰ ਮਨਾਉਂਦਾ ਜਦੋਂ ਤੂੰ ਬਾਹਰਲਾ ਦੀਵਾ ਜਗਾਉਂਦਾ ਆ ਨਾ, ਤਾਂ ਬਾਹਰਲਾ ਦੀਵਾ ਜਗਾਉਂਦੇ ਜਗਾਉਂਦੇ ਤੇਰਾ ਧਿਆਨ ਇਹ ਵੀ ਜਾਵੇ ਕਿ ਮੈਂ ਆਪਣੇ ਅੰਦਰਲਾ ਦੀਵਾ ਵੀ ਜਗਾਣਾ ਹੈ। ਕਿਉਂਕਿ ਸਿਰਫ ਦੀਵੇ ਜਗਾਣਾ ਹੀ ਦੀਵਾਲੀ ਨਹੀਂ ਹੁੰਦੀ, ਸਿਰਫ ਦੀਵੇ ਜਗਾਣਾ ਹੀ ਦੀਵਾਲੀ ਨਹੀਂ ਹੁੰਦੀ ਕਿ ਬਾਹਰਲੇ ਦੀਵੇ ਜਗਾ ਲਓ। ਸਹੀ ਮਾਇਨੇ 'ਚ ਅਸਲੀ ਦੀਵਾਲੀ ਉਦੋਂ ਹੋਏਗੀ ਜਦੋਂ ਤੁਹਾਡੇ ਅੰਦਰ ਪ੍ਰੇਮ ਦਾ ਦੀਵਾ ਜਲੇਗਾ, ਜਦੋਂ ਤੁਹਾਡੇ ਅੰਦਰ ਸ਼ਾਂਤੀ ਦਾ ਦੀਵਾ ਜਲੇਗਾ, ਜਦੋਂ ਤੁਹਾਡੇ ਅੰਦਰ ਖੁਸ਼ੀਆਂ ਦਾ ਦੀਵਾ ਜਲੇਗਾ। ਔਰ ਦੂਸਰੀ ਗੱਲ, ਹੁਣ ਜਾਂਦੇ ਜਾਂਦੇ ਸਮਾਂ ਕਾਫੀ ਹੋ ਗਿਆ ਹੈ, ਕਿ ਜਿੱਦਾਂ ਦੀਵਾਲੀ ਬਾਰੇ ਦੱਸਿਆ ਨਾ ਕਿ ਆਪਣੇ ਅੰਦਰ ਪ੍ਰੇਮ ਦਾ, ਵਿਸ਼ਵਾਸ ਦਾ ਦੀਵਾ ਬਾਲੋ, ਤਾਂ ਫੇਰ ਹੀ ਤੁਹਾਡੀ ਅਸਲੀ ਦੀਵਾਲੀ ਹੋਏਗੀ, ਫੇਰ ਹੀ ਤੁਹਾਡੇ ਜੀਵਨ 'ਚ ਸੱਚਾ ਪ੍ਰਕਾਸ਼ ਆਏਗਾ ਜਦੋਂ ਅੰਦਰ ਪ੍ਰੇਮ ਦਾ ਦੀਵਾ ਜਗੇਗਾ। ਨਫ਼ਰਤਾਂ ਨੂੰ ਖਤਮ ਕਰਾਂਗੇ, ਵੈਰ ਵਿਰੋਧਤਾ ਨੂੰ ਖਤਮ ਕਰਾਂਗੇ, ਅੰਦਰ ਸ਼ਾਂਤੀ ਨੂੰ ਪੈਦਾ ਕਰਾਂਗੇ, ਤਾਂ ਫੇਰ ਹੀ ਸਾਡੇ ਜੀਵਨ 'ਚ ਸੱਚੀ ਦੀਵਾਲੀ ਆਏਗੀ। ਇਹ ਕੀ ਕਿ ਸਾਲ ਬਾਅਦ ਦੀਵਾਲੀ ਮਨਾਉਂਦੇ ਆ। ਆਪਣਾ ਜੀਵਨ ਐਸਾ ਬਣਾ ਦਿਓ ਕਿ ਹਰ ਰਾਤ ਹੀ ਹਰ ਰਾਤ ਹੀ ਸਾਡੀ ਦੀਵਾਲੀ ਹੋ ਜਾਵੇ। ਕਿਉਂਕਿ ਜਦੋਂ ਅੰਦਰਲੇ ਅਮਾਵਸਿਆ ਦੂਰ ਹੋ ਗਈ, ਅੰਦਰ ਵਿਸ਼ੇ ਵਿਕਾਰਾਂ ਦੀ, ਬੁਰਾਈਆਂ ਦੀ, ਮਾੜੀ ਸੋਚ ਦੀ ਜੋ ਰਾਤ ਹੈ, ਇਹ ਬੁਰੀ ਸੋਚ ਦੀ ਜੋ ਰਾਤ ਹੈ, ਅੰਧਕਾਰ ਹੈ ਸਾਡੇ ਅੰਦਰ, ਜਦੋਂ ਇਹ ਦੂਰ ਹੋ ਗਿਆ ਤਾਂ ਸਾਡੇ ਜੀਵਨ 'ਚ ਫਿਰ ਸੱਚੀ ਦੀਵਾਲੀ ਆ ਜਾਏਗੀ। ਇਸ ਲਈ ਆਓ ਆਪਣੇ ਜੀਵਨ ਨੂੰ ਅਸਲੀ ਦੀਵਾਲੀ ਬਣਾਈਏ, ਸੱਚੀ ਦੀਵਾਲੀ ਬਣਾਈਏ।